ਗਲਾਂ 'ਚ ਫੁੱਲਾਂ ਦੇ ਹਾਰ ਤੱਕ ਵੀ ਉਹ ਪਾ ਦਿੰਦੇ ਹਨ। ਮੈਂ ਮੀਡੀਆ ਨੂੰ ਇਹ ਰਿਕੁਐਸਟ ਕਰਦਾ ਹਾਂ ਕਿ ਇਹੋ ਜਿਹੀਆਂ ਜਿਹੜੀਆਂ ਖਬਰਾਂ ਹਨ ਉਹ ਨਾ ਦਿਆ ਕਰਨ, ਉਹਨਾਂ 'ਤੇ ਬੈਨ ਲੱਗਣਾ ਚਾਹੀਦਾ ਹੈ। ਮੇਰੀ ਮੋਹਨ ਬੱਗੜ ਜੀ ਨਾਲ ਰਾਤ ਗੱਲ ਹੋਈ ਸੀ, ਉਹ ਕਹਿੰਦਾ ਠੀਕ ਹੈ। ਨਹੀਂ, ਜੈਰਾਜ ਨੇ ਵੀ ਇਹ ਗੱਲ ਕਹੀ ਹੈ, ਠੀਕ ਹੈ। ਹਰਚੰਦ ਸਿੰਘ ਸੱਗੂ ਨੇ ਵੀ ਕਿਹਾ ਠੀਕ ਹੈ। ਸੰਤੋਖ ਸਿੰਘ ਜੀ ਨਾਲ ਗੱਲਬਾਤ ਹੋਈ ਹੈ, ਉਹ ਐਨਾ ਸਿੰਘ ਦੇ ਫਾਦਰ ਹਨ, ਉਹਨਾਂ ਨੇ ਵੀ ਕਿਹਾ ਠੀਕ ਹੈ ਵੀ ਜਿਹੜਾ ਮੀਡੀਆ ਹੈਗਾ ਉਹ ਅਫਵਾਹਾਂ ਇੱਦਾਂ ਫੈਲਾ ਦਿੰਦਾ ਹੈ। ਉਹਨਾਂ ਨੇ ਤਾਂ ਉੱਥੇ ਉਹਨਾਂ ਦੀ ਫੋਟੋ ਤੱਕ ਵੀ ਪਾ ਦਿੱਤੀ ਕਿ ਉਹ ਜੀ ਇੱਥੋਂ ਚਲੇ ਗਏ ਹਨ। ਪਰ ਮੇਰੀ ਤਾਂ ਇਹੀ ਅਰਦਾਸ ਆ ਵੀ ਮੀਡੀਆ ਨੂੰ ਮੈਂ ਰਿਕੁਐਸਟ ਕਰਦਾ ਹਾਂ, ਜਦ ਤੱਕ ਉਹਨਾਂ ਕੋਲ ਪੱਕੀ ਖਬਰ ਨਹੀਂ ਹੈਗੀ, ਉਹਨਾਂ ਨੂੰ ਕੋਈ ਵੀ ਚੀਜ਼ ਡਿਕਲੇਅਰ ਨਹੀਂ ਕਰਨੀ ਚਾਹੀਦੀ।
ਫਿਲਹਾਲ ਜਿਹੜੀਆਂ ਅ, ਸਰ,
ਆ ਰਿਹਾ। ਜੀ।
ਸਰ, क्या ਨਾਮ
ਕੀ ਨਾਮ ਹੈ ਤੁਹਾਡਾ ਜੀ?
ਘਨਸ਼ਾਮ ਸਿੰਘ ਲੋਟੇ।
ਸਰ?
ਅ, ਸਰ, ਇੱਕ ਦੱਸਿਆ ਜਾ ਰਿਹਾ ਕਿ ਤੁਹਾਡੇ ਜਿਗਰੀ ਯਾਰ dharmendra deol ਦੀਆਂ ਜਿਸ ਤਰੀਕੇ ਨਾਲ ਖਬਰਾਂ ਸਾਹਮਣੇ ਆ ਰਹੀਆਂ ਨੇ ਕਿ ਉਸ ਦੁਨੀਆ ਵਿੱਚ ਨਹੀਂ ਹੈ, ਸਰ ਕੀ ਜਾਣਕਾਰੀ ਤੁਹਾਡੇ ਕੋਲ ਆਈ ਹੈ ਸਾਹਮਣੇ ਔਰ?
ਮੈਂ ਇੱਕ ਗੱਲ ਕਹੂੰਗਾ ਵੀ ਜਿਗਰੀ ਯਾਰ ਸ਼ਬਦ ਨਾ ਵਰਤੋ, ਮੇਰੇ ਪਿਤਾ ਸਮਾਨ ਸਨ ਅਤੇ ਮੈਂ ਉਹਨਾਂ ਨੂੰ ਭਾਜੀ ਕਹਿ ਕੇ ਬੁਲਾਉਂਦਾ ਸੀ।
ਹੂੰ ਹੂੰ
ਅਤੇ ਮੇਰੀ ਵਾਈਫ ਦੀ ਡੈੱਥ ਪਿੱਛੇ ਬਾਰ੍ਹਾਂ ਜੂਨ ਨੂੰ ਹੋਈ ਸੀ, ਤਾਂ ਉਹਨਾਂ ਨਾਲ ਮੇਰੀ ਉਹ ਆਖਰੀ ਗੱਲਬਾਤ ਸੀਗੀ ਅਤੇ ਉਹਨਾਂ ਨੇ ਮੇਰੀ ਘਰਵਾਲੀ ਦਾ ਅਫਸੋਸ, ਉਹ ਗੁੱਡੀ ਕਹਿ ਕੇ ਬੁਲਾਉਂਦੇ ਸਨ ਅਤੇ ਸਾਡੇ ਪਰਿਵਾਰ ਨਾਲ ਉਹਨਾਂ ਦਾ ਬਹੁਤ ਪਿਆਰ ਸੀ।
ਹੂੰ
ਅਸੀਂ ਵੀ ਉਹਨਾਂ ਦੇ ਪਰਿਵਾਰ ਨਾਲ ਬਹੁਤ ਪਿਆਰ ਕਰਦੇ ਹਾਂ। ਸ਼ੁਰੂ ਤੋਂ ਸਾਡਾ ਉਹਨਾਂ ਦੇ ਨਾਲ ਆਉਣਾ ਜਾਣਾ ਹੈ। ਪੱਚੀ ਸਾਲ ਤਾਂ ਮੈਨੂੰ ਧਰਮ ਭਾਜੀ ਨੂੰ ਮਿਲਣ ਵਾਸਤੇ ਲੱਗ ਗਏ ਸਨ, ਲੇਕਿਨ ਜਦੋਂ ਮੈਂ ਉਹਨਾਂ ਨੂੰ ਮਿਲਿਆ, ਉਹ ਮੇਰੇ ਆਪਣੇ ਹੋ ਗਏ। ਮੈਨੂੰ ਐਂ ਹੀ ਲੱਗਣ ਲੱਗ ਗਿਆ ਸੀ ਕਿ ਇਹੀ ਮੇਰੇ ਸਭ ਕੁਛ ਹਨ ਅਤੇ ਉਹਨਾਂ ਨੇ ਮੇਰੇ ਨਾਲ ਵੀ ਬਹੁਤ ਪਿਆਰ ਕੀਤਾ, ਸਾਡੇ ਪਰਿਵਾਰ ਨਾਲ ਵੀ। ਅਤੇ ਮੇਰੀ ਲੜਕੀ ਦੀ ਸ਼ਾਦੀ 'ਤੇ ਉਹਨਾਂ ਦੇ ਭਰਾ ਅਜੀਤ ਸਿੰਘ, ਭਾਬੀ ਊਸ਼ਾ ਜੀ, ਦਲਜੀਤ ਕੌਰ ਸਾਰੇ ਵਿਆਹ 'ਤੇ ਆਏ ਸਨ। ਉਹ ਪੁਰਾਣੀਆਂ ਯਾਦਾਂ ਮੈਂ ਤਾਂ ਦੱਸ ਰਿਹਾ ਵਾਂ ਕਿ ਮੈਨੂੰ ਉਹ ਸੀਨ ਯਾਦ ਆ ਜਾਂਦੇ ਹਨ ਵੀ ਇਹੋ ਜਿਹੇ ਇਨਸਾਨ ਦੁਨੀਆ 'ਤੇ ਵਾਰ ਵਾਰ ਪੈਦਾ ਨਹੀਂ ਹੁੰਦੇ। ਧਰਮ ਅਤੇ ਧਰਮਜੀਤ ਦੀ ਜੋੜੀ ਦੁਨੀਆ ਦੇ ਵਿੱਚ ਇੱਕ ਲਛਮਣ ਅਤੇ ਰਾਮ ਵਾਲੀ ਜੋੜੀ ਸੀ, ਜੋ ਕਿ ਉਹਨਾਂ ਦਾ ਇੰਨਾ ਪਿਆਰ ਸੀ ਕਿ ਉਹ ਪਿਆਰ ਕੋਈ ਬੰਬੇ ਦੇ ਵਿੱਚ ਪੁੱਛੋ ਤਾਂ ਅਜੀਤ ਭਾਜੀ ਕੋਲ ਕੋਈ ਪੰਜਾਬ ਤੋਂ ਬੰਦਾ ਜਾਂਦਾ ਸੀ ਜਾਂ ਕੋਈ ਇਨਸਾਨ ਜਾਂਦਾ ਸੀ ਤਾਂ ਉਹ ਕਿੰਨਾ ਪਿਆਰ ਕਰਦੇ ਸੀਗੇ, ਕਿੰਨੀ ਸੇਵਾ ਕਰਦੇ ਸੀ। ਉਹਨਾਂ ਦੇ ਖਾਨਦਾਨ ਦੇ ਵਿੱਚ ਉਹਨਾਂ ਦੇ ਸਾਰੇ ਹੀ ਮੈਂਬਰ ਸਭ ਨੂੰ ਪਿਆਰ ਕਰਦੇ ਸੀ ਔਰ ਸਭ ਨੂੰ ਪਿਆਰ ਕਰਦੇ ਹਨ।
घनश्याम जी, कुछ आपको बात हुई परिवार के साथ, क्या पता चला? कुछ खबरें चल रही हैं कि वो अब इस दुनिया में नहीं रहे, पर परिवार उनका कह रहा है कि अ, अभी वो अ, उनके लिए सेहतयाबी के लिए दुआएं किए जाए।
ਹੁਣੇ ਤੁਸੀਂ ਗੱਲਬਾਤ
देखिए जी, मेरी रात बारह बजे तक बात होती रही है। जयराज जो धर्म भाजी के पर्सनल सेक्रेटरी हैं, उनसे भी बात हुई है। उन्होंने भी यही कहा कि ਵਾਹਿਗੁਰੂ ਜੀ ਅੱਗੇ ਅਰਦਾਸ ਕਰ ਰਹੇ ਹਾਂ ਵੀ ਉਹ ਠੀਕ ਹਨ ਅਤੇ ਅਸੀਂ ਹੁਣ ਤੱਕ ਇਹੀ ਸਮਝਦੇ ਹਾਂ ਵੀ ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਉਹਨਾਂ ਨੇ ਇੱਕੀ ਫਿਲਮ ਸ਼ੁਰੂ ਕੀਤੀ ਸੀ, ਉਹਨੂੰ ਪੂਰੀ ਕਰਨ ਅਤੇ ਅਜੇ ਉਹ ਉਹਨਾਂ ਦੀ ਸਿਹਤ ਉੱਦਾਂ ਜ਼ਰੂਰ ਥੋੜ੍ਹੀ ਖਰਾਬ ਸੀਗੀ, ਪਰ ਮੀਡੀਆ ਵਾਲੇ ਬਹੁਤ ਛੇਤੀ ਖਬਰ ਨੂੰ ਫੈਲਾ ਦਿੰਦੇ ਹਨ ਕਿ ਆਹ ਹੋ ਗਿਆ, ਆਹ ਹੋ ਗਿਆ। ਕਈਆਂ ਦੇ ਤਾਂ ਮੈਂ ਦੇਖਿਆ ਵੀ ਗਲਾਂ 'ਚ ਫੁੱਲਾਂ ਦੇ ਹਾਰ ਤੱਕ ਵੀ ਉਹ ਪਾ ਦਿੰਦੇ ਹਨ। ਮੈਂ ਮੀਡੀਆ ਨੂੰ ਇਹ ਰਿਕੁਐਸਟ ਕਰਦਾ ਹਾਂ ਕਿ ਇਹੋ ਜਿਹੀਆਂ ਜਿਹੜੀਆਂ ਖਬਰਾਂ ਹਨ ਉਹ ਨਾ ਦਿਆ ਕਰਨ, ਉਹਨਾਂ 'ਤੇ ਬੈਨ ਲੱਗਣਾ ਚਾਹੀਦਾ ਹੈ। ਜੋ ਵੀ ਐਕਚੁਅਲ ਖਬਰ ਹੈ ਉਹ ਹੋਣੀ ਚਾਹੀਦੀ ਹੈ ਵੀ ਆਹ ਅਸਲੀਅਤ ਹੈ।
ਅੱਛਾ ਸਰ, ਸਰ ਹੁਣ ਤੁਹਾਡੇ ਕੋਲ ਕੀ ਜਾਣਕਾਰੀ ਆਈ ਹੈ ਜਾਂ ਇੱਕ ਕਿਹਾ ਜਾ ਰਿਹਾ ਹੈ ਕਿ ਜਿਸ ਤਰੀਕੇ ਨਾਲ ਤੁਸੀਂ ਜ਼ਿਕਰ ਕੀਤਾ ਕਿ ਹੁਣ ਕੋਈ ਗੱਲਬਾਤ ਹੋਈ ਕਿਸੇ ਨਾਲ?
ਮੈਂ ਮੇਰੀ ਮੋਹਨ ਬੱਗੜ ਜੀ ਨਾਲ ਰਾਤ ਗੱਲ ਹੋਈ ਸੀ, ਉਹ ਕਹਿੰਦਾ ਠੀਕ ਹੈ। ਨਹੀਂ, ਜੈਰਾਜ ਨੇ ਵੀ ਇਹ ਗੱਲ ਕਹੀ ਹੈ, ਠੀਕ ਹੈ। ਹਰਚੰਦ ਸਿੰਘ ਸੱਗੂ ਨੇ ਵੀ ਕਿਹਾ ਠੀਕ ਹੈ। ਸੰਤੋਖ ਸਿੰਘ ਜੀ ਨਾਲ ਗੱਲਬਾਤ ਹੋਈ ਹੈ, ਉਹ ਐਨਾ ਸਿੰਘ ਦੇ ਫਾਦਰ ਹਨ, ਉਹਨਾਂ ਨੇ ਵੀ ਕਿਹਾ ਠੀਕ ਹੈ ਵੀ ਜਿਹੜਾ ਮੀਡੀਆ ਹੈਗਾ ਉਹ ਅਫਵਾਹਾਂ ਇੱਦਾਂ ਫੈਲਾ ਦਿੰਦਾ ਹੈ। ਉਹਨਾਂ ਨੇ ਤਾਂ ਉੱਥੇ ਉਹਨਾਂ ਦੀ ਫੋਟੋ ਤੱਕ ਵੀ ਪਾ ਦਿੱਤੀ ਕਿ ਉਹ ਜੀ ਇੱਥੋਂ ਚਲੇ ਗਏ ਹਨ। ਪਰ ਮੇਰੀ ਤਾਂ ਇਹੀ ਅਰਦਾਸ ਆ ਵੀ ਮੀਡੀਆ ਨੂੰ ਮੈਂ ਰਿਕੁਐਸਟ ਕਰਦਾ ਹਾਂ, ਜਦ ਤੱਕ ਉਹਨਾਂ ਕੋਲ ਪੱਕੀ ਖਬਰ ਨਹੀਂ ਹੈਗੀ, ਉਹਨਾਂ ਨੂੰ ਕੋਈ ਵੀ ਚੀਜ਼ ਡਿਕਲੇਅਰ ਨਹੀਂ ਕਰਨੀ ਚਾਹੀਦੀ।
ਜੀ। ਅੱਛਾ ਸਰ, ਕਿੱਦਾਂ?
दुआएं मांग रहे हैं आप?
हम लोग सारे दुआ कर रहे हैं कि वो ज़िंदा रहें और वो हम आके अपनी इक्कीस फिल्म जो है वो उसको कंप्लीट करें और परमात्मा उनको अपने उनकी जो उनकी सेहत जो ख़राब है उनको जल्दी ठीक करें और वो जल्दी घर वापस आ जाएं।
ਅੱਛਾ ਸਰ, ਲਾਸਟ ਟਾਈਮ ਤੁਹਾਡੀ ਕਦੋਂ ਗੱਲਬਾਤ ਹੋਈ ਹੈ? ਔਰ ਕਿਹਾ ਜਾ ਰਿਹਾ ਕਿ ਇੱਕ ਫਿਲਮ ਦੇ ਵਿੱਚ ਵੀ ਤੁਸੀਂ ਉਹਨਾਂ ਨਾਲ ਕੰਮ ਕੀਤਾ, ਜਦੋਂ ਇੱਕ ਫੋਟੋ ਤੁਹਾਨੂੰ ਇਹ ਕਰਵਾਈ ਸੀ ਤੁਸੀਂ?
ਇਹ ਪੰਦਰਾਂ ਸਾਲ ਪੁਰਾਣੀ ਫੋਟੋ ਹੈ। ਉਦੋਂ ਡਬਲ ਦੀ ਟਬਲ ਫਿਲਮ ਬਣ ਰਹੀ ਸੀ ਚੰਡੀਗੜ੍ਹ ਅਤੇ ਅਸੀਂ ਸ਼ੂਟਿੰਗ ਦੇਖ ਰਹੇ ਸੀ ਅਤੇ ਧਰਮ ਭਾਅ ਜੀ ਮੈਨੂੰ ਕਹਿੰਦੇ, ਤੂੰ ਐਂ ਕਰ, ਕੱਪੜੇ ਬਦਲ, ਭੰਗੜੇ ਵਾਲੇ ਕੱਪੜੇ ਪਾ, ਮੇਰੇ ਨਾਲ ਇੱਕ ਭੰਗੜਾ ਪਾ ਦੇ, ਦੋ ਸੀਨ ਤੇਰੇ ਆ ਜਾਣਗੇ, ਯਾਦਗਾਰ ਬਣ ਜਾਏਗੀ। ਮੈਂ ਕਿਹਾ ਉਹਨਾਂ ਨੇ ਦੇਖੋ ਮੇਰੇ ਬਾਰੇ ਸੋਚਿਆ। ਅੱਜ ਵੀ ਮੈਂ ਡਬਲ ਦੀ ਟਬਲ ਫਿਲਮ ਲਾ ਕੇ ਦੇਖਦਾ ਤਾਂ ਮੇਰੇ ਦੋ ਸੀਨ ਮੈਨੂੰ ਜਦੋਂ ਨਜ਼ਰ ਆਉਂਦੇ ਹਨ ਅਤੇ ਭਾਅ ਜੀ ਮੈਨੂੰ ਬਹੁਤ ਯਾਦ ਆਉਂਦੇ ਆ। ਮੈਨੂੰ ਕਹਿੰਦੇ ਹੁੰਦੇ ਸੀਗੇ, ਲੈ ਤੈਨੂੰ ਮੈਂ ਫੇਰ ਵੀ ਕਿਸੇ ਹੋਰ ਫਿਲਮ 'ਚ ਵੀ ਲਊਂਗਾ। ਮੈਨੂੰ ਉਹਨਾਂ ਦੀ ਇਹ ਗੱਲ ਨਹੀਂ ਭੁੱਲਦੀ।
ਅੱਛਾ ਸਰ, ਘਰੇ ਵੀ ਕਹਿੰਦੇ ਤੁਹਾਡੇ ਆ ਕੇ ਰਹਿੰਦੇ ਰਹੇ ਨੇ?
ਹਾਂਜੀ, ਮੇਰੇ ਘਰ ਉਹ ਆਏ ਆ ਇੱਥੇ, ਨਾਲ ਮੋਹਨ ਬੱਗੜ ਜੀ, ਨਾਲ ਆਪਣੇ ਗੁਰਬਚਨ ਜੀ ਅਤੇ ਨਾਲ ਜੈਰਾਜ ਜਿਹੜਾ ਉਹਨਾਂ ਦਾ ਸੈਕਟਰੀ, ਜਿਹਨਾਂ ਮੈਂ ਗੱਲ ਕਰਨ ਦੀ ਕੋਸ਼ਿਸ਼ ਕਰ ਰਿਹਾ ਹਾਂ, ਉਹ ਸਾਰੇ ਮੇਰੇ ਕੋਲ ਇੱਥੇ ਆ ਕੇ ਰਹੇ ਹੋਏ ਹਨ। ਜਦੋਂ ਵੀ ਕੋਈ ਪੰਜਾਬ 'ਚ ਕੰਮ ਹੁੰਦਾ ਸੀ ਤਾਂ ਉਹ ਆਉਂਦੇ ਸੀ ਤਾਂ ਮੇਰੇ ਨੂੰ ਮੈਨੂੰ ਜ਼ਰੂਰ ਮਿਲ ਕੇ ਜਾਂਦੇ ਸੀ ਅਤੇ ਮੇਰੇ ਕੋਲ ਇੱਥੇ ਘਰ ਵੀ ਰਹੇ ਹਨ।
ਜੀ। ਅੱਛਾ ਸਰ, ਤੁਸੀਂ ਇੱਕ ਜ਼ਿਕਰ ਕਰ ਰਹੇ ਸੀ ਕਿ ਅ, ਹੂਬਹੂ ਪਿਤਾ ਦੀ ਤਰ੍ਹਾਂ ਤਸਵੀਰ ਤੁਹਾਡੀ, ਜਦੋਂ ਪਗੜੀ ਬੰਨ੍ਹ ਲੈਂਦੇ ਨੇ ਤੇ ਉਵੇਂ ਹੀ ਦਿਖਦੇ ਨੇ।
ਹਾਂਜੀ, ਤੁਸੀਂ ਅਗਰ ਕਰੋਧੀ ਫਿਲਮ ਦੇਖੋਗੇ ਤਾਂ ਜੇ ਉਹਦੇ ਵਿੱਚ ਤੁਹਾਨੂੰ ਲੱਗੂਗਾ ਵੀ ਮੇਰੇ ਫਾਦਰ ਹੀ ਕੰਮ ਕਰ ਰਹੇ ਨੇ, ਕਿਉਂਕਿ ਉਹ ਆਪ ਵੀ ਕਹਿੰਦੇ ਹੁੰਦੇ ਸੀ, ਇੱਥੇ ਬੈਠ ਕੇ ਉਹਨਾਂ ਨੇ ਕਹਿਣਾ, ਯਾਰ ਇਹ ਤਾਂ ਮੇਰੇ ਫਾਦਰ ਦਾ ਨਾਮ ਵੀ ਅਜੀਤ ਸਿੰਘ ਹੈ, ਅਤੇ ਉਹਨਾਂ ਨੇ ਕਹਿਣਾ ਵੀ ਇਹ ਤਾਂ ਮੇਰੀ ਸ਼ਕਲ ਹੀ ਹੈ ਪੂਰੀ।
ਹੂੰ।
ਅਤੇ ਡੇਟ ਆਫ ਬਰਥ ਵੀ ਉਹਨਾਂ ਦੀ ਅੱਠ ਦਸੰਬਰ ਹੈ, ਇਹਨਾਂ ਦੀ ਵੀ ਅੱਠ ਦਸੰਬਰ ਹੈ।
ਜੀ।
ਅਤੇ ਉਹ ਇਸ ਕੁਦਰਤ ਵੱਲੋਂ ਕਈਆਂ ਦੀਆਂ ਸ਼ਕਲਾਂ ਆਪਸ 'ਚ ਮਿਲ ਜਾਂਦੀਆਂ ਹਨ, ਇਸ ਤਰ੍ਹਾਂ ਤਾਂ ਹੁੰਦਾ ਹੀ ਹੈ।
ਜੀ।
ਅਤੇ ਬਾਕੀ ਮੈਂ ਤਾਂ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦਾ ਹਾਂ ਵੀ ਉਹ ਜਿਸ ਤਰ੍ਹਾਂ ਵੀ ਹੈ ਠੀਕ ਹੋ ਕੇ ਘਰ ਵਾਪਸ ਜਲਦੀ ਆਉਣ।
ਹੁਣੇ ਉਹਨਾਂ ਦੇ ਦੋਸਤ ਨਾਲ ਤੁਹਾਡੀ ਗੱਲਬਾਤ ਹੋਈ, ਕੀ ਗੱਲਬਾਤ ਹੋਈ ਹੁਣ ਜਿਹੜੀ ਜਿਹੜੀ ਹੁਣ ਫੋਨ 'ਤੇ ਗੱਲਬਾਤ ਹੋਈ?
ਠੀਕ ਹੈ ਨਾ। ਆਹ ਜਿਹੜੀ ਹੁਣ ਗੱਲਬਾਤ ਹੋਈ ਹੈ, ਉਹ ਤਾਂ ਇਹ ਗੱਲ ਕਹਿ ਰਹੇ ਆ ਵੀ ਉਹ ਚਲੇ ਗਏ ਹਨ, ਪਰ ਮੈਨੂੰ ਅਜੇ ਵੀ ਯਕੀਨ ਨਹੀਂ ਆ ਰਿਹਾ।
ਹੂੰ।
ਜਦ ਤੱਕ ਮੀਡੀਆ ਨੂੰ ਵੀ ਮੈਂ ਰਿਕੁਐਸਟ ਕਰਦਾ ਵੀ ਉਹਨਾਂ ਦੀ ਖਬਰ ਨੂੰ ਨਾ ਉਛਾਲਣ ਵਾਰ ਵਾਰ, ਤਾਂ ਕਿ ਜਦ ਤੱਕ ਕੋਈ ਪੂਰੀ ਗੱਲ ਡਿਕਲੇਅਰ ਨਹੀਂ ਹੁੰਦੀ ਤਾਂ ਮੈਂ ਤੁਹਾਨੂੰ ਰਿਕੁਐਸਟ ਕਰਦਾ ਹਾਂ ਵੀ ਉਨਾ ਚਿਰ ਤੱਕ ਤੁਸੀਂ ਮੀਡੀਆ 'ਚ ਖਬਰ ਨਾ ਦਿਓ।